ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਵਾਈਸ ਚੇਅਰਮੈਨ ਮਨਿੰਦਰਜੀਤ ਸਿੰਘ ਵਿੱਕੀ ਘਨੌਰ ਵੱਲੋਂ ਅੱਜ ਰਾਜਪੁਰਾ ਦੇ ਸਰਕਾਰੀ ਹਸਪਤਾਲ ਦਾ ਅਚਨਚੇਤ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਮਰੀਜ਼ਾਂ ਨਾਲ ਗੱਲਬਾਤ ਕੀਤੀ ਅਤੇ ਮਰੀਜ਼ਾਂ ਨੂੰ ਆਉਣ ਵਾਲੀਆਂ ਸਮੱਸਿਆਵਾਂ ਸੁਣੀਆਂ। ਇਸ ਤੋਂ ਇਲਾਵਾ ਵੱਖ-ਵੱਖ ਵਾਰਡਾਂ ਦੇ ਵਿੱਚ ਜਾ ਕੇ ਉਹਨਾਂ ਨੇ ਜਾਂਚ ਕੀਤੀ ਅਤੇ ਜੋ ਕਮੀਆਂ ਪਾਈਆਂ ਗਈਆਂ ਹਨ, ਉਹਨਾਂ ਨੂੰ ਤੁਰੰਤ ਦੂਰ ਕਰਵਾਉਣ ਲਈ ਐਸਐਮਓ ਨੂੰ ਨਿਰਦੇਸ਼ ਦਿੱਤੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਨੇ ਜੋ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਹੈ, ਉਹ ਜ਼ਿੰਮੇਵਾਰੀ ਦੇ ਚਲਦਿਆਂ ਹੋਇਆਂ ਤਮਾਮ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਸਪਤਾਲਾਂ ਦੇ ਵਿੱਚ ਆ ਰਹੀਆਂ ਮੁਸ਼ਕਲਾਂ ਉਹਨਾਂ ਵੱਲੋਂ ਸੁਣੀਆਂ ਜਾ ਰਹੀਆਂ ਹਨ ਤੇ ਉਹਨਾਂ ਨੂੰ ਪਹਿਲ ਦੇ ਆਧਾਰ ਉੱਤੇ ਹੱਲ ਵੀ ਕਰਵਾਇਆ ਜਾਵੇਗਾ। ਉਹਨਾਂ ਕਿਹਾ ਕਿ ਇਸ ਦੌਰਾਨ ਰਾਜਪੁਰਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਸਫਾਈ ਦੀ ਕਮੀ ਪਾਈ ਗਈ ਹੈ। ਇਸ ਤੋਂ ਇਲਾਵਾ ਰਾਜਪੁਰਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਸਟਾਫ ਦੀ ਘਾਟ ਵੀ ਨਜ਼ਰ ਆਈ ਹੈ, ਜਿਸ ਨੂੰ ਤੁਰੰਤ ਪੂਰਾ ਕੀਤਾ ਜਾਵੇਗਾ।
ਦੇਖੋ, ਕਮੀਆਂ ਜਿੱਥੇ ਮਰਜ਼ੀ ਆਪਾਂ ਕੱਢਣ ਜਾਈਏ, ਕਮੀਆਂ ਤਾਂ ਕਿਤੇ ਵੀ ਆਪਾਂ ਕੱਢ ਸਕਦੇ ਹਾਂ। ਸੋ ਉਹਨੂੰ ਦਰੁਸਤ ਕਰਨ ਲਈ ਅਸੀਂ ਅੱਜ ਜਿਹੜਾ ਕਿ ਬਿਨਾਂ ਦੱਸੇ ਇੱਥੇ ਪੀਜੀਐਮ ਚ ਪਹੁੰਚੇ ਆ। ਮੇਰੇ ਨਾਲ ਐਸਐਮਓ ਸਾਹਿਬ ਬੈਠੇ ਆ ਤੇ ਨਾਲ ਮੇਰੇ ਇੱਥੇ ਦੇ ਰਾਜਪੁਰੇ ਤੋਂ ਮਿਊਨਿਸਪੈਲਿਟੀ ਕਮਿਸ਼ਨ ਪੰਜਾਬ ਦੇ ਮੈਂਬਰ ਇਸਲਾਮ ਅਲੀ ਜੀ ਨੇ। ਸੋ ਅੱਜ ਜਿਹੜੀ ਥੋੜ੍ਹੀ ਥੋੜ੍ਹੀ ਕਮੀਆਂ ਸਾਨੂੰ ਲੱਗੀਆਂ, ਕੋਈ ਇੱਕ ਤਾਂ ਸਾਨੂੰ ਸਫਾਈ ਦੀ ਥੋੜ੍ਹੀ ਜਿਹੀ ਲੱਗੀ ਹੈ ਇੱਥੇ, ਕਿਉਂਕਿ ਕਿਤੇ ਨਾ ਕਿਤੇ ਪਾਰਕ ਜੀ ਜ਼ਿਆਦੇ ਆ, ਪਰ ਉਹ ਕਿਤੇ ਮੈਟਰ ਨਹੀਂ ਕਰਦੀਆਂ, ਥੋੜ੍ਹੀ ਘੱਟ ਇਸ ਕਰਕੇ ਕਰਦੀਆਂ ਕਿਉਂਕਿ ਅੱਜ ਕੱਲ੍ਹ ਜਿਹੜਾ ਪਤਝੜ ਦਾ ਮੌਸਮ ਹੈ ਤੇ ਉਹ ਮੌਸਮ ਕਰਕੇ ਥੋੜ੍ਹਾ ਜਿਹਾ ਸਾਨੂੰ ਸਫਾਈ ਜ਼ਿਆਦਾ ਰੱਖਣ 'ਚ ਦਿੱਕਤ ਆਉਂਦੀ ਆ। ਪਰ ਇੱਕ ਦੋ ਲੱਗਿਆ ਸਾਨੂੰ, ਮੈਂ ਐਸਐਮਓ ਸਾਹਿਬ ਨਾਲ ਗੱਲ ਕੀਤੀ ਆ ਵੀ ਆਪਾਂ ਇੱਕ ਦੋ ਵਿੰਡੋ ਜਿਹੜੀ ਆ ਓਪੀਡੀ ਦੀ, ਉਹਨੂੰ ਵਾਧੂ ਖੁਲਾਈਏ ਤਾਂ ਕਿ ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਆ, ਜਿਨ੍ਹਾਂ ਨੂੰ ਕੋਈ ਦਿੱਕਤ ਆਉਂਦੀ ਆ, ਉਹਨੂੰ ਅਸੀਂ ਬੜੇ ਈਜ਼ੀਲੀ ਕਵਰ ਕਰ ਸਕੀਏ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਕਿਉਂਕਿ ਸਰਕਾਰ ਵੱਲੋਂ ਬਹੁਤ ਹੀ ਜਿਹੜੀ ਸਿਹਤ ਸੇਵਾਵਾਂ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਇੱਕ ਜੰਗੀ ਪੱਧਰ ਤੇ ਕੰਮ ਕੀਤਾ ਜਾ ਰਿਹਾ ਹੈ। ਸੋ ਅਸੀਂ ਕਿਤੇ ਨਾ ਕਿਤੇ ਸਾਡੇ ਸਟਾਫ ਵੱਲੋਂ ਜਾਂ ਕਿਤੇ ਅਣਜਾਣਪਣੇ 'ਚ ਕੋਈ ਮਾੜੀ ਕੁਤਾਹੀ ਰਹਿ ਜੇ, ਇਸ ਲਈ ਅਸੀਂ ਟਾਈਮ ਟੂ ਟਾਈਮ ਸਾਡੇ ਡਾਕਟਰ ਬਲਬੀਰ ਜੀ ਦੇ ਦਿਸ਼ਾ ਨਿਰਦੇਸ਼ ਤੇ, ਸੋ ਮਾਨ ਸਾਹਿਬ ਦੇ, ਸੋ ਇਹਨਾਂ ਦੀ ਸੋਚ ਤੇ ਪਹਿਰਾ ਕਰ ਦਿੰਦੇ ਹੋਏ ਅਸੀਂ ਕਿਤੇ ਨਾ ਕਿਤੇ ਉਹ ਹਸਪੀਟਲ 'ਚ ਵਿਜ਼ਿਟ ਕਰਦੇ ਹਾਂ ਤਾਂ ਕਿ ਸਾਨੂੰ ਉੱਥੇ ਦੇ ਪਤਾ ਲੱਗੇ ਕੋਈ ਮਿਸਟੇਕ ਹੈ, ਕੋਈ ਕਮੀ ਆ, ਤਾਂ ਲੋਕਾਂ ਨਾਲ ਗੱਲਬਾਤ ਵੀ ਕਰੀਦੀ ਆ ਵੀ ਹਾਂ ਜੀ, ਕੋਈ ਦੱਸੋ ਤੁਹਾਨੂੰ ਕੋਈ ਹੈ। ਠੀਕ ਹੈ, ਛੋਟੀ ਛੋਟੀ ਜਿਹੜੀ ਕਿਤੇ ਨਾ ਕਿਤੇ ਕਮੀ ਰਹਿੰਦੀ ਆ, ਉਹਨੂੰ ਦੂਰ ਕਰਨ ਦੀ ਅਸੀਂ ਜਲਦ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਹਸਪੀਟਲ ਇਹ ਪੀਜੀਐਨ ਮੇਰਾ ਆਪਣੇ ਘਰ ਪਰਿਵਾਰ ਦਾ, ਕਿਉਂਕਿ ਮੇਰੇ ਨੇੜੇ ਹੀ ਆ, ਮੈਂ ਇੱਥੋਂ ਦੂਰ ਨਹੀਂ ਹੈਗਾ। ਸੋ ਸਾਰੇ ਪੰਜਾਬ ਦੀ ਜਿੱਥੇ ਪਾਰਟੀ ਨੇ ਜ਼ਿੰਮੇਵਾਰੀ ਲਾਈ ਆ, ਇਹ ਤਾਂ ਆਪਣਾ ਲੋਕਲ ਹੈ।
ਕੁਝ ਸਰ ਮਰੀਜ਼ਾਂ ਦੀ ਸ਼ਿਕਾਇਤਾਂ ਸੀ, ਜਿਵੇਂ ਸੀਟੀ ਸਕੈਨ ਬੰਦ ਹੈ, ਪੱਖੇ ਬੰਦ ਪਏ ਸੀਗੇ।
ਜੀ।
CT scan.
CT scan ਨਹੀਂ, ਉਹਦਾ ਇੱਕ ਟਾਈਮਿੰਗ ਹੈ ਜੀ। ਟਾਈਮਿੰਗ ਦਾ ਜਿਵੇਂ ਹੁਣ ਪੇਸ਼ੈਂਟ ਆਉਂਦੇ, ਅਲਟਰਾਸਾਊਂਡ ਵਗੈਰਾ ਕੋਈ ਆਉਂਦੇ, ਅਲਟਰਾਸਾਊਂਡ ਦੇ ਸੀਗੇ ਉਹ ਪੇਸ਼ੈਂਟ ਜਿਹੜਾ ਤੁਹਾਡੇ ਤੁਸੀਂ ਦੇਖਿਆ ਖੜੇ ਸੀਗੇ।
ਇੱਕ ਬੰਦੇ ਨੇ ਕਿਹਾ ਜੀ ਮੈਂ 6 ਦਿਨ ਤੋਂ ਲਗਾਤਾਰ ਆ ਰਿਹਾ।
ਹਾਂ, ਨਹੀਂ, ਉਹ 6 ਦਿਨ ਵਾਲਾ ਤਾਂ ਨਹੀਂ ਹੈਗਾ ਕੋਈ ਗੱਲ ਨਹੀਂ, ਪਰ ਉਹ ਹੁੰਦਾ ਹੈ ਕਈ ਵਾਰੀ ਕੋਈ ਇਸ਼ੂ ਹੋ ਜਾਂਦਾ ਹੈ, ਕੋਈ ਗੱਲ ਕਾਰਨ ਹੋ ਜਾਂਦਾ, ਕਿਉਂਕਿ ਜਿਹੜੇ ਹਾਇਰ ਕੀਤੇ ਹੋਏ ਆ ਬਾਹਰੋਂ ਡਾਕਟਰ, ਉਹਨਾਂ ਦਾ ਟਾਈਮਿੰਗ ਹੈ ਜਿਹੜਾ 2 ਤੋਂ 3 ਤੱਕ ਦਾ ਟਾਈਮ ਹੈ। ਪਰ ਮੈਂ ਉਹ ਡਾਕਟਰ ਸਾਹਿਬ ਨਾਲ ਗੱਲ ਕਰਕੇ ਉਹਨੂੰ ਥੋੜ੍ਹੇ ਨੂੰ ਸਮੇਂ ਨੂੰ ਵਧਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਤਾਂ ਕਿ ਜਿਹੜੇ ਪੇਸ਼ੈਂਟ ਨੂੰ ਕੋਈ ਪਰੇਸ਼ਾਨੀ ਨਾ ਹੋਵੇ।
ਇੱਕ ਸਰ ਫਾਇਰ ਸੇਫਟੀ ਸਿਸਟਮ ਦੀ ਗੱਲ ਕਰੀਏ ਤਾਂ ਫਾਇਰ ਸੇਫਟੀ ਸਿਸਟਮ ਜਿਹੜਾ ਉਹ ਸਾਰਾ ਹੀ ਆਊਟਡੇਟਡ ਹੈ।
सर, वो तारें जब चोरी हुई हैं तो उसको रिप्लेस करने में बहुत
ਕਿਉਂਕਿ ਮੈਨੂੰ ਹੁਣ ਇਹ ਜਿਹੜੀ ਇਹ ਜਾਣਕਾਰੀ ਮਿਲੀ ਆ, ਐਸਐਮਓ ਸਾਹਿਬ ਨੇ ਦੱਸਿਆ ਵੀ ਥੋੜੀ ਜਿਹੀ ਇੱਥੇ ਚੋਰੀ ਦੀ ਜਿਹੜੀ ਆ ਘਟਨਾਵਾਂ ਥੋੜੀ ਜ਼ਿਆਦਾ ਹੋਈਆਂ, ਉਹਦੇ ਬਾਰੇ ਵੀ ਅਸੀਂ ਗੱਲ ਕਰਦੇ ਆ ਬਾਅਦ ਚ ਵੀ। ਉਹਦੇ ਨਾਲ ਜਿਵੇਂ ਸੀਸੀਟੀਵੀ ਵੀ ਇਹਨਾਂ ਨੇ ਦੁਬਾਰੇ ਲਵਾਏ ਆ ਨਹੀਂ ਉਹ ਤਰੀਕੇ ਉਹਦੇ ਨਾਲ, ਉਹਦੇ ਕਰਕੇ ਜਿਹੜੀ ਫਾਇਰ ਬ੍ਰਿਗੇਡ ਜਿਹੜੀ ਉਹ ਤੇ ਦਿੱਕਤ ਉਹ ਚ ਥੋੜਾ ਜਿਹਾ ਸਾਹਮਣਾ ਕਰਨਾ ਪਿਆ। ਪਰ ਪ੍ਰਮਾਤਮਾ ਕਰੇ ਸਾਨੂੰ ਚਲੋ ਐਦਾਂ ਦਾ ਕੋਈ ਕੁਤਾਹੀ ਨਹੀਂ ਵਰਤੀ, ਪਰ ਅਸੀਂ ਇਹਦੇ ਲਈ ਚੁਕੰਨੇ ਰਹਾਂਗੇ ਅੱਗੇ ਤੋਂ।
ਕੋਈ ਅੱਗੇ ਇਨ ਫਿਊਚਰ ਪੁਲਿਸ ਪੋਸਟ ਵੀ ਇੱਥੇ ਦਿੱਤੀ ਜਾ ਰਹੀ, ਜਿਵੇਂ ਡੇਰਾਬੱਸੀ ਬਹੁਤ ਵੱਡਾ ਕਾਂਡ ਹੋਇਆ ਜੀ।
ਦੇਖੋ, ਪਤਾ ਕੀ ਗੱਲ ਹੁੰਦੀ ਹੈ, ਜਿਵੇਂ ਸਾਡੇ ਡਾਕਟਰ ਸਾਹਿਬ ਦੀ ਤੁਸੀਂ ਸੁਣਿਆ ਹੋਣਾ ਸਟੇਟਮੈਂਟ ਵੀ 2008 ਤੋਂ ਜਿਹੜੇ ਇੱਕ ਕਾਨੂੰਨ ਆ ਵੀ ਜੇ ਹਸਪੀਟਲ ਇੱਕ ਭਾਈ ਨਹੀਂ ਆ ਜਿਹਦੇ ਸੇਵਾ ਦੀ ਤਰ੍ਹਾਂ ਆ, ਜਦੋਂ ਇਹਦੇ ਚਾਰ ਦੀਵਾਰੀ 'ਚ ਕੋਈ ਐਂਟਰ ਹੋ ਗਿਆ ਤਾਂ ਇਹ ਸਰਬ ਸਾਂਝਾ ਆ, ਇਹਦੇ ਲਈ ਕੋਈ ਨਹੀਂ ਹੈਗਾ। ਇੱਥੇ ਸਿਰਫ ਪੇਸ਼ੈਂਟ ਤੇ ਡਾਕਟਰ ਦਾ ਇੱਕ ਆਪਸ 'ਚ ਰਿਸ਼ਤਾ ਆ, ਉਹਦੇ ਲਈ ਕੋਈ ਨਹੀਂ ਹੈਗਾ ਕੌਣ ਬਗਾਨਾ ਕੌਣ ਆਪਣਾ। ਪਰ ਜਿਹੜੇ ਇਹੋ ਜਿਹੇ ਕਈ ਵਾਰੀ ਅਨਸਰ ਹੁੰਦੇ ਆ ਕੋਈ ਜਿਹੜੀ ਦੁਵਿਧਾ ਪੈਦਾ ਕਰਦੇ ਆ, ਹਸਪੀਟਲ ਜਾ ਕੇ ਮਾਹੌਲ ਕ੍ਰੀਏਟ ਕਰਦੇ ਆ, ਤਾਂ ਉਹਦੇ ਖਿਲਾਫ ਉੱਥੇ ਵੀ ਜਿਹੜਾ ਮਾਮਲਾ ਦਰਜ ਕੀਤਾ ਗਿਆ ਤੇ ਆਉਣ ਵਾਲੇ ਸਮੇਂ 'ਚ ਵੀ ਇਦਾਂ ਹੋਊਗਾ। ਬਾਕੀ ਰਹੀ ਸਿਕਿਉਰਿਟੀ ਦੀ ਗੱਲ ਹੈ, ਉਹਤੇ ਵੀ ਅਸੀਂ ਵਿਚਾਰ ਕਰ ਰਹੇ ਹਾਂ, ਸਰਕਾਰ ਇਹ ਤੇ ਜ਼ਰੂਰ ਧਿਆਨ ਦੇ ਰਹੀ ਹੈ ਵੀ ਇਹਨੂੰ ਕਿਤੇ ਨਾ ਕਿਤੇ ਅਸੀਂ ਇਹ ਪ੍ਰਬੰਧ ਕਰ ਪਾਈਏ ਜਲਦੀ।
ਸਰ, ਸਭ ਤੋਂ ਵੱਡੀ ਸਮੱਸਿਆ ਇਹ ਹੁੰਦੀ ਹੈ ਤੇ ਬਾਹਰ ਜਿਹਨੇ ਦੁਕਾਨਾਂ ਨਾ ਇਹਦੇ ਵਾਲੀਆਂ, ਮੈਡੀਸਨ ਵਾਲੀਆਂ, ਉੱਥੇ ਐਂ ਲੱਗਦਾ ਦੇਖਣ ਨੂੰ ਵੀ ਇਹ ਮੈਡੀਸਨ ਦੀ ਦੁਕਾਨ ਨਹੀਂ, ਇੱਥੇ ਅਸੀਂ ਸਬਜ਼ੀ ਮੰਡੀ 'ਚ ਖੜੇ ਹਾਂ।
ਜੀ।
ਜਿਹੜੇ ਪੇਸ਼ੈਂਟ ਦੇ ਉੱਪਰ ਹੈਗੇ ਆ ਆਪਣਾ ਉਹਨਾਂ ਦੇ ਦੇਖਭਾਲ ਵਾਸਤੇ, ਉਹ ਜੋ ਦਵਾਈ ਲੈਣ ਜਾਂਦੇ ਆ ਬਾਹਰ, ਉਹਨਾਂ ਨੂੰ ਐ ਨਹੀਂ ਸਮਝ ਆਉਂਦੀ ਵੀ ਸਾਡੇ ਨਾਲ ਬਣ ਕੀ ਰਿਹਾ। 25-25 ਬੰਦੇ ਉੱਥੇ ਆਵਾਜ਼ਾਂ ਮਾਰਨ ਲਈ ਖੜੇ ਆ, ਧੱਕੇ ਨਾਲ ਖਿੱਚ ਕੇ ਦੁਕਾਨਾਂ ਦੇ ਬਾਹਰ ਅੰਦਰ ਵਾੜਦੇ ਆ। ਉਹਦੇ ਵਾਸਤੇ ਤੁਸੀਂ ਕਿਰਪਾ ਕਰੋ ਜੀ ਕੋਈ ਨਾ ਕੋਈ। ਅਸੀਂ ਕਈ ਵਾਰੀ ਆਵਾਜ਼ ਉਠਾ ਚੁੱਕੇ ਹਾਂ ਜੀ।
ਇਹ ਮੈਨੂੰ ਵੀ, ਮੈਂ ਹੁਣ ਤੁਹਾਨੂੰ ਪਹਿਲਾਂ ਕਹਿ ਚੁੱਕਿਆ ਵੀ ਮੈਂ ਬਾਹਰ ਦਾ ਨਹੀਂ ਹੈਗਾ, ਮੈਂ ਲੋਕਲ ਹਾਂ, ਕਿਉਂਕਿ ਮੇਰਾ ਚਲੋ ਹੁਣ ਆਪਾਂ ਨੂੰ ਪਾਰਟੀ ਨੇ ਸੇਵਾ ਦਿੱਤੀ ਹੈ, ਆਪਾਂ ਤੁਹਾਡੇ ਇੱਥੇ ਹਾਜ਼ਰ ਹਾਂ। ਇਹ ਚੀਜ਼ ਮੈਂ ਪਹਿਲਾਂ ਵੀ ਨੋਟ ਕੀਤੀ ਹੈ ਵੀ ਇੱਥੇ ਥੋੜਾ ਜਿਹਾ ਅਜੀਬ ਜਿਹਾ ਮਾਹੌਲ ਲੱਗਦਾ ਹੈ। ਇਸ ਤੇ ਮੈਂ ਜਿਹੜਾ ਅੱਜ ਆਉਣ ਦਾ ਮੇਰਾ ਮਤਲਬ ਹੈ, ਇਹ ਤੇ ਮੈਂ ਬਹੁਤ ਖਾਸ ਤਰ੍ਹਾਂ ਧਿਆਨ ਅਸੀਂ ਦੇਣਾ ਹੈ। ਮੈਂ ਡਾਕਟਰ ਸਾਹਿਬ ਨਾਲ ਨੂੰ ਵੀ ਇਹ ਚੀਜ਼ ਨੂੰ ਚੁਕੰਨਾ ਕਰਾਉਂਗਾ, ਦੱਸੂਗਾ ਉਹਨਾਂ ਨੂੰ ਵੀ ਇੱਥੇ ਇਹ ਬਹੁਤ ਮਸਲਾ ਗੰਭੀਰ ਹੈ, ਕਿਉਂਕਿ ਇੱਕ ਅਜੀਬ ਜਿਹਾ ਜਦੋਂ ਤੇ ਸਰਕਾਰ ਨੇ ਸਾਰੀਆਂ ਦਵਾਈਆਂ ਫਰੀ ਤੇ ਇੱਕ ਫੈਸਿਲਿਟੀ ਸਿਹਤ ਸੇਵਾਵਾਂ ਦੀ ਦਿੱਤੀਆਂ, ਤਾਂ ਫਿਰ ਉਹਨੂੰ ਇਹ ਬਾਹਰ ਇਦਾਂ ਆਵਾਜ਼ਾਂ ਮਾਰ-ਮਾਰ ਕੇ ਉਹਨੂੰ ਇਹ ਇੱਕ ਤਰ੍ਹਾਂ ਦਾ ਪ੍ਰਸ਼ਨ ਚਿੰਨ੍ਹ ਖੜਾ ਕਰਦੇ ਆ, ਤੋਂ ਕਿ ਜਿਹੜਾ ਕਿ ਚੰਗਾ ਨਹੀਂ ਹੈਗਾ।
ਸਰ, ਓਪੀਡੀ ਬਹੁਤ ਜ਼ਿਆਦਾ ਇੱਥੇ ਵਧੀਆ ਹੋ ਰਹੀ ਹੈ, ਪਰ ਇੱਕ ਥੋੜੀ ਸਮੱਸਿਆ ਕੀ ਹੈ ਕਿ ਹਸਪੀਟਲ ਦੇ ਅੰਦਰ ਪ੍ਰਾਈਵੇਟ ਜਿਹੜੀਆਂ
ਐਂਬੂਲੈਂਸ ਖੜਦੀਆਂ ਨੇ, ਉਹਨਾਂ ਨੂੰ ਪਰਮਿਸ਼ਨ ਹੁੰਦੀ ਹੈ ਜੀ ਇੱਥੇ ਖੜਨ ਦੀ?
ਦੇਖੋ, ਜਿਹੜੀ 108 ਵਾਲੀ ਨਹੀਂ ਖੜੀਆਂ ਨੇ ਜੀ ਆਪਣੀ?
सर।
ਨਹੀਂ, ਪ੍ਰਾਈਵੇਟ ਐਂਬੂਲੈਂਸ ਖੜਦੀਆਂ ਜੀ ਘੱਟੋ ਘੱਟ 10।
सर, हमारे पास एम्बुलेंस की सर अवेलेबिलिटी नहीं है।
ਦੇਖੋ, ਜੇ ਤਾਂ 108 ਵਾਲੀ ਜਿਵੇਂ ਗਵਰਨਮੈਂਟ ਦੇ ਅਧੀਨ ਚੱਲਦੀ ਹੈ, ਜੇ ਤਾਂ ਹੈਗੀ ਆ ਉਹਨਾਂ ਦੇ ਕੋਲ ਪਰਮਿਸ਼ਨ, ਫਿਰ ਤਾਂ ਉਹ ਖੜ ਸਕਦੀਆਂ, ਅਦਰ ਅਦਰ ਪ੍ਰਾਈਵੇਟ।
ਪ੍ਰਾਈਵੇਟ ਖੜਦੀਆਂ ਜੀ ਉੱਥੇ। ਹਸਪੀਟਲ ਦੇ ਅੰਦਰ।
ਉਹ ਕਿਰਾਇਆ ਵੀ ਮਨ ਮਰਜ਼ੀ ਤੇ ਲੈਂਦੇ ਆ।
ਮਨ ਮਰਜ਼ੀ ਦਾ ਕਿਰਾਇਆ।
ਨਹੀਂ, ਫਿਰ ਉਹਦੇ ਤੇ ਬਣਦੀ ਕਾਰਵਾਈ ਹੋਊਗੀ।
ਕਦੀ ਹੋਈ ਨਹੀਂ ਸਰ।
ਨਹੀਂ, ਬਸ ਉਹ ਅੱਜ ਦੇਖੋ, ਅੱਜ ਤੁਸੀਂ ਇਹ ਸਵਾਲ ਸਾਡੀ ਨਜ਼ਰਾਂ 'ਚ ਲੈ ਕੇ ਆਏ ਹੋ ਤੇ ਇਹ ਤੇ ਹੋਣੀ ਹੋਣੀ ਹੈ।
ਸਰ,
ਇਹ ਮੈਂ ਆਪਣੇ ਹੁਣ
ਸੱਤ ਅੱਠ ਬੰਦੇ ਖੜੇ ਆ, ਉਹਨਾਂ ਨੇ ਤਾਂ ਗੰਢ ਧੁੱਪ ਕੀਤੀ ਹੋਈ ਹੈ ਜੀ।
HM sir ਨੇ ਕਹਾ ਹੈ ਕਿ ਉਹ ਐਂਬੂਲੈਂਸ
ਸਾਡੇ ਭਾਵੇਂ ਪ੍ਰੂਫ ਕੋਈ ਨਹੀਂ ਹੈਗਾ, ਪਰ ਉਹ ਗੰਢ ਧੁੱਪ ਨਾਲ ਚੱਲਦਾ ਕੰਮ, ਉਹ ਮਨ ਮਰਜ਼ੀ ਦਾ ਕਿਰਾਇਆ ਲੈਂਦੇ ਆ ਜੀ ਆਪਣਾ, ਉਹ ਬੰਦੇ ਉਹਨਾਂ
ਐਸੇ
सर, हमारे पास एम्बुलेंस है नहीं है, पेशेंट बिल्कुल ही निगलेक्टेड हो जाते हैं सर। हमने सर, SDM sir से
ਇਹਦਾ ਤੁਸੀਂ ਤੁਸੀਂ ਇੱਕ
ਅੰਦਰ ਖੜੇ।
मरीज क्या करें?
ਮੈਂ ਤੁਹਾਨੂੰ ਇਹ ਗੱਲ ਚੀਜ਼ ਇੱਥੇ ਦੱਸਣਾ ਚਾਹੁੰਦਾ, ਤੁਹਾਡੇ ਮਾਧਿਅਮ ਰਾਹੀਂ ਮੈਨੂੰ ਇਹ ਚੀਜ਼ ਦਾ ਪਤਾ ਲੱਗਿਆ ਵੀ ਇੱਥੇ ਜਿਹੜੀ ਐਂਬੂਲੈਂਸ ਹੈ ਉਹ ਪ੍ਰਾਈਵੇਟ ਖੜੀ ਰਹਿੰਦੀ ਹੈ।
सर, हमारे
ਜਦੋਂ ਸਾਡੇ ਕੋਲ ਅਵੇਲੇਬਿਲਟੀ ਹੈਗੀ ਹੈ ਤਾਂ ਸਾਨੂੰ ਉਸ ਪ੍ਰਾਈਵੇਟ ਦੀ ਲੋੜ ਨਹੀਂ ਹੈਗੀ, ਪਰ ਜੇ ਉਹਨਾਂ ਕੋਲੇ ਪਰਮਿਸ਼ਨ ਹੈਗੀ ਹੈ ਤੇ ਉਹ ਸਹੀ ਪੇਸ਼ੈਂਟ ਨਾਲ ਡੀਲ ਕਰਦੇ ਆ, ਫਿਰ ਉਹ ਚੀਜ਼ ਇੱਕ ਕਿਤੇ ਨਾ ਕਿਤੇ ਗੱਲ ਆ ਜਾਂਦੀ ਹੈ। ਪਰ ਜਿੱਥੇ ਸਰਕਾਰ ਹਮੇਸ਼ਾ ਮਰੀਜ਼ਾਂ ਦਾ ਤੇ ਹਰ ਇੱਕ ਪਾਸੋਂ ਸਿਹਤ ਸਹੂਲਤ ਦੇ ਰਹੀ ਹੈ, ਜੇ ਐਦਾਂ ਦਾ ਕੁਝ ਐਦਾਂ ਦਾ ਹੋ ਰਿਹਾ ਆ ਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇ।
ਸਰ, ਤੁਹਾਡੀ ਨੌਲੇਜ ਚ ਲਿਆ ਦਿੰਦੇ ਆ, ਇੱਕ ਜਿਹੜੀਆਂ ਨਿੱਜੀ ਸੰਸਥਾਵਾਂ ਨੇ ਪ੍ਰਾਈਵੇਟ ਐਂਬੂਲੈਂਸਾਂ ਵੀ ਦਿੱਤੀਆਂ ਗਈਆਂ, ਉਹਨਾਂ ਨੂੰ ਵੀ ਇਨਐਕਟਿਵ ਕਰਾਰ ਦੇ ਦਿੰਦੇ ਨੇ। ਜਿਹੜੇ ਇੱਥੇ ਪ੍ਰਾਈਵੇਟ ਖੜੇ ਨੇ ਨਾ, ਉਹਨਾਂ ਨੂੰ ਧਮਕਾ ਦਿੰਦੇ ਨੇ, ਉਹ ਨਹੀਂ ਆਉਂਦੇ, ਫਿਰ ਇਹ ਆਪਣੇ ਮਨਮਰਜ਼ੀ ਦੇ ਪੈਸੇ ਲੈ ਕੇ।
ਤੁਸੀਂ ਅੱਜ ਦੇਖੋ ਫਸਟ ਟਾਈਮ ਇਹ ਸਵਾਲ ਰੱਖਿਆ, ਇਹਦਾ ਹੱਲ ਹੋ ਜਾਣਾ ਆ।
ਠੀਕ ਹੈ।
ਚੇਅਰਮੈਨ ਸਾਹਿਬ, ਜਿੰਨੇ ਡਾਕਟਰਾਂ ਦੀ ਸ਼ਾਰਟੇਜ ਦੱਸੀ ਇੱਥੇ, ਇਹ ਇਨ ਫਿਊਚਰ ਹੋ ਜਾਊਗਾ?
ਹਾਂ, ਇਹਦਾ ਅਸੀਂ ਆਪਾਂ ਟਰਾਈ ਕਰਦੇ ਹਾਂ ਸਭ ਤੋਂ ਪਹਿਲਾਂ ਤਾਂ, ਕਿਉਂਕਿ ਆਪਣਾ ਮੇਨ ਹੈ ਜਿਹੜਾ ਉਹ ਡਾਕਟਰਾਂ।